ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਝ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਵੀ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ, ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ, ਇੱਕ ਗੁਰਸਿੱਖ ਆ ਵਿਧਾਨ ਸਭਾ ਦਾ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ, ਜਿਹੜੇ ਕਿ ਜਥੇਦਾਰ ਆ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚੋਂ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ, ਜਦੋਂ ਕਿ ਪੰਥ ਵਿੱਚੋਂ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬਾਨ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਸਾਰਿਆਂ ਦੀ। ਉਸ ਕਾਰਨ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਹੋਇਆ ਬੰਦਾ ਹੈ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ ਜਾਂ ਸ਼ਰਧਾ ਦੇ ਫੁੱਲ ਭੇਟ ਕਰਨੇ ਜਾਂ ਉਸਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਇਹ ਸ਼ੋਭਾ ਨਹੀਂ ਦਿੰਦੀ। ਅਸੀਂ ਇਹਨੂੰ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ ਚੋਂ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਦਿਆ ਜਾਵੇ ਵੀ ਤੁਸੀਂ ਕਿਸ ਵਿੱਗ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਤੇ ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਕੇ ਉਹਨਾਂ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਦੇ ਵਿੱਚੋਂ ਛੇਕ ਦਿੱਤਾ ਗਿਆ। ਜਦੋਂ ਉਹਨਾਂ ਦੇ ਵਿੱਚੋਂ ਛੇਕਿਆ ਗਿਆ, ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇੱਕ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ, ਇੱਕ ਗੁਰਸਿੱਖ ਵਿਧਾਨ ਸਭਾ ਦਾ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ, ਜਿਹੜੇ ਕਿ ਜਥੇਦਾਰ ਆ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚੋਂ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ। ਪੰਥ ਛੇਕੇ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬ ਵੀ ਸੀਗੇ, ਜਿਨ੍ਹਾਂ ਨੂੰ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਸੀ, ਉਸ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਹੋਇਆ ਬੰਦਾ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੀਆਂ ਫੁੱਲ ਭੇਟ ਕਰਨੇ ਜਾਂ ਉਸਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਹੈ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਇਹ ਸੰਧਵਾਂ ਸਾਹਿਬ ਨੂੰ, ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਆਪਣੇ ਪੰਥ ਛੇਕੇ ਹੋਏ ਦੇ ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਦਿਆ ਜਾਵੇ ਵੀ ਤੁਸੀਂ ਕਿਸ ਦੇ ਵਿੱਚ, ਕਿਉਂਕਿ ਉਹਨਾਂ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਤੇ ਪੁੱਛਣਾ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਛ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਉਹਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨੂੰ ਪੰਥ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ, ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਸਪੀਕਰ ਸਾਹਿਬ ਸਿੰਘ ਜੀ ਸੰਧਵਾਂ ਜਿਹੜੇ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚੋਂ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ। ਪੰਥ ਵਿੱਚੋਂ ਛੇਕੇ ਹੋਏ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਫੁੱਲ ਭੇਟ ਕਰਨੇ ਜਾਂ ਉਸਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਹੈ ਸ਼ੋਭਾ ਨਹੀਂ ਦਿੰਦੀ। ਅਸੀਂ ਇਹਨੂੰ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ, ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ ਚੋਂ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਦਿਆ ਜਾਵੇ ਵੀ ਤੁਸੀਂ ਕਿਸ ਵਿੱਗ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਕੇ ਉਹਨਾਂ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਛ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ, ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਸਪੀਕਰ ਸਾਹਿਬ kultar sandhwan ਜਿਹੜੇ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚੋਂ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ। ਜਦੋਂ ਪੰਥ ਵਿੱਚੋਂ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬਾਨ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਸਾਰਿਆਂ ਦੀ। ਉਸ ਕਰਨ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚ ਛੇਕਿਆ ਹੋਇਆ ਬੰਦਾ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ ਜਾਂ ਸ਼ਰਧਾ ਦੇ ਫੁੱਲ ਭੇਟ ਕਰਨੇ ਜਾਂ ਉਹਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ ਉਹਨਾਂ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ 'ਚੋਂ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਲਿਆ ਜਾਵੇ ਵੀ ਤੁਸੀਂ ਕਿਸ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਕੇ ਉਹਨਾਂ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਝ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ, ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ, ਜਿਹੜੇ ਕਿ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚੋਂ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ। ਜਦੋਂ ਪੰਥ ਵਿੱਚੋਂ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬਾਨ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਸਾਰਿਆਂ ਦੀ। ਉਸ ਕਰਨ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਹੋਇਆ ਬੰਦਾ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ ਜਾਂ ਸ਼ਰਧਾ ਦੇ ਫੁੱਲ ਭੇਟ ਕਰਨੇ ਜਾਂ ਉਹਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ ਉਹਨਾਂ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ 'ਚੋਂ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਲਿਆ ਜਾਵੇ ਕਿ ਤੁਸੀਂ ਕਿਸ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਕੇ ਉਹਨਾਂ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਝ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ, ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਦੇ ਸਪੀਕਰ ਸਾਹਿਬ kultar sandhwan ਜੀ ਸੰਧਵਾਂ, ਜਿਹੜੇ ਕਿ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚੋਂ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ। ਜਦੋਂ ਪੰਥ ਵਿੱਚੋਂ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬਾਨ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਸਾਰਿਆਂ ਦੀ। ਉਸ ਕਾਰਨ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਹੋਇਆ ਬੰਦਾ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ ਜਾਂ ਸ਼ਰਧਾ ਦੇ ਫੁੱਲ ਭੇਟ ਕਰਨੇ ਜਾਂ ਉਹਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ 'ਚੋਂ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਲਿਆ ਜਾਵੇ ਵੀ ਤੁਸੀਂ ਕਿਸ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਕੇ ਉਹਨਾਂ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਝ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ ਤਾਂ ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਦੇ ਸਪੀਕਰ ਸਾਹਿਬ kultar sandhwan ਜੀ ਸੰਧਵਾਂ ਜਿਹੜੇ ਕਿ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ। ਜਦੋਂ ਪੰਥ ਵਿੱਚ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬਾਨ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਜਾ ਰਹੀ। ਉਸ ਕਾਰਨ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚ ਛੇਕਿਆ ਹੋਇਆ ਬੰਦਾ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ, ਸ਼ਰਧਾ ਦੇ ਫੁੱਲ ਭੇਟ ਕਰਨੇ ਜਾਂ ਉਹਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ ਉਹਨਾਂ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ 'ਚ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦਿਆ ਜਾਵੇ ਕਿ ਤੁਸੀਂ ਕਿਸ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਕੇ ਉਹਨਾਂ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ। ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਛ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਵੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਦੇ ਸਪੀਕਰ ਸਾਹਿਬ kultar singh ਜੀ ਸੰਧਵਾਂ ਜਿਹੜੇ ਕਿ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ ਗਏ। ਜਦੋਂ ਪੰਥ ਵਿੱਚ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬਾਨ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਜਾ ਰਹੀ। ਉਸ ਕਾਰਨ ਦੇ ਬਾਵਜੂਦ ਸਾਨੂੰ ਸਿੱਖ ਸੰਗਤਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚ ਛੇਕਿਆ ਹੋਇਆ ਬੰਦਾ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ, ਸ਼ਰਧਾ ਦੇ ਫੁੱਲ ਭੇਟ ਕਰਨੇ ਜਾਂ ਉਹਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ 'ਚ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦਿਆ ਜਾਵੇ ਕਿ ਤੁਸੀਂ ਕਿਸ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਕੇ ਉਹਨਾਂ ਦੀ। ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ। ਔਰ ਜਿਹੜਾ ਪਿਛਲੇ ਦਿਨਾਂ ਤੋਂ ਕੁਛ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਰਟਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ ਔਰ ਗੁਰੂ ਨੂੰ ਗੁਰੂ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਪੰਥ ਦੇ ਵਿੱਚ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚ ਛੇਕਿਆ ਗਿਆ ਉਸ ਨੂੰ ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਗੁਰਬਾਣੀ ਦੀ ਘੋਰ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਇਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਦੇ ਸਪੀਕਰ ਸਾਹਿਬ kultar singh ਜੀ ਸੰਧਵਾਂ ਜਿਹੜੇ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇੱਕ ਪੰਥ ਦੇ ਵਿੱਚ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ। ਜਦੋਂ ਪੰਥ ਦੇ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਕਦੇ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਐਮਐਲਏ ਸਾਹਿਬ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਵਿੱਚ ਉਹਨਾਂ ਨੂੰ ਦੀ ਆਲੋਚਨਾ ਕੀਤੀ ਗਈ। ਉਸ ਕਾਰਨ ਦੇ ਬਾਵਜੂਦ ਸਾਨੂੰ ਸਿੱਖਾਂ ਦੇ ਰੋਹ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪੰਥ ਦੇ ਵਿੱਚ ਛੇਕਿਆ ਹੋਇਆ ਬੰਦਾ, ਉਸ ਬੰਦੇ ਨੂੰ ਵਿਧਾਨ ਸਭਾ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ, ਸ਼ਰਧਾ ਦੇ ਫੁੱਲ ਭੇਟ ਕਰਨੇ ਜਾਂ ਉਹਦੀਆਂ ਤਾਰੀਫਾਂ ਕਰਨੀਆਂ, ਇਹ ਸਿੱਖ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਇਹ ਸੰਧਵਾਂ ਸਾਹਿਬ ਨੂੰ ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨੇ ਆ ਪੰਥ 'ਚੋਂ ਛੇਕੇ ਹੋਏ ਇਨਸਾਨ ਦੇ, ਉਹਨਾਂ ਦੇ ਇੱਥੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਦਿਆ ਜਾਵੇ ਕਿ ਤੁਸੀਂ ਕਿਸ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਇਹ ਗੁਰਸਿੱਖੀ ਦਾ ਸਿਧਾਂਤ ਹੈ ਤੇ ਗੁਰਸਿੱਖੀ ਦੇ ਉਲਟ ਜਾਣ ਵਾਲੇ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਪੁੱਛ ਉਹਨਾਂ ਦੀ।
ਅਸੀਂ ਅੱਜ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਜਿਹੜਾ ਪਿਛਲੇ ਦਿਨਾਂ ਤੋਂ ਆਪਣਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੋਕਸਮੈਨ ਦੇ ਜਿਹੜੇ ਸੀਗੇ ਇੰਚਾਰਜ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੋ ਆਪਣੇ ਅਕਾਲ ਤਖਤ ਸਾਹਿਬ ਨੂੰ ਵੀ ਇਗਨੋਰ ਕੀਤਾ ਔਰ ਅਖਬਾਰਾਂ ਦੇ ਵਿੱਚ ਔਰ ਸਾਰੇ ਰਸਾਲਿਆਂ ਦੇ ਵਿੱਚ ਉਹਨੇ ਅਕਾਲ ਤਖਤ ਸਾਹਿਬ ਨੂੰ ਨਹੀਂ ਔਰ ਗੁਰੂ ਨੂੰ ਨਹੀਂ ਮੰਨਿਆ, ਕਿਉਂਕਿ ਉਹਨਾਂ ਨੇ 2004 ਦੇ ਵਿੱਚ ਫਿਰ ਉਹਨਾਂ ਨੂੰ ਪੰਥ ਦੇ ਵਿੱਚ ਛੇਕ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪੰਥ ਦੇ ਵਿੱਚ ਛੇਕਿਆ ਗਿਆ, ਉਸ ਨੂੰ ਬਾਰ-ਬਾਰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ, ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਉਹਨਾਂ ਨੇ ਸਪਸ਼ਟੀਕਰਨ ਦੇਣ ਦੀ ਬਜਾਏ ਬਾਣੀ ਦੀ ਪੂਰੀ ਨਿੰਦਿਆ ਕੀਤੀ। ਉਹ ਸਾਰੀ ਨਿੰਦਿਆ ਕਰਦੇ ਹੋਏ ਅਸੀਂ ਅੱਜ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਗੁਰਸਿੱਖ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ, ਜਿਹੜੇ ਕਿ ਜਥੇਦਾਰ ਹੈ, ਉਹਨਾਂ ਨੇ ਫਿਰ ਵੀ ਇਹ ਪੰਥ ਦੇ ਵਿੱਚ ਛੇਕੇ ਹੋਏ ਨੂੰ ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਨੇ ਤਾਰੀਫ ਕੀਤੀ, ਉਹਨਾਂ ਦੇ ਸੋਹਲੇ ਗਾਏ। ਜਦੋਂ ਪੰਥ ਵਿੱਚੋਂ ਛੇਕੇ ਹੋਏ ਬੰਦੇ ਨਾਲ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ। ਔਰ ਜਿਹੜੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰਸਿੱਖ ਵਿੱਚ ਐਮਐਲਏ ਸਾਹਿਬ ਉਹਨਾਂ ਵੀ ਸੀਗੇ, ਜਿਨ੍ਹਾਂ ਨੂੰ ਵੀ ਇਹਨਾਂ ਦੇ ਵਿੱਚ ਉਹਨਾਂ ਨੂੰ ਵੀ ਆਲੋਚਨਾ ਕੀਤੀ ਸਰਿਆ। ਉਸ ਦੇ ਬਾਵਜੂਦ ਸਾਨੂੰ ਸੰਗਤਾਂ ਦੇ ਵਿਰੋਧ ਦੇ ਵਿੱਚ ਆਉਣ ਦੇ ਕਾਰਨ ਇੱਥੇ ਅੱਜ ਪੇਸ਼ ਹੋਣਾ ਪਿਆ। ਅਸੀਂ ਵੇਖਦੇ ਹਾਂ ਕਿ ਜਿਹੜਾ ਪੰਥ ਦੇ ਵਿੱਚ ਛੇਕਿਆ ਹੋਇਆ ਹੁੰਦਾ, ਉਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸ਼ਰਧਾਂਜਲੀਆਂ ਦੇਣੀਆਂ ਜਾਂ ਸਭ ਕਰਨੀਆਂ, ਉਹਦੀਆਂ ਤਾਰੀਫਾਂ ਕਰਨੀਆਂ, ਇਹ ਸੰਗਤ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਸੰਧਵਾਂ ਸਾਹਿਬ ਨੂੰ ਉਹਨਾਂ ਦੇ ਜਿਹੜੇ ਉੱਥੇ ਸਿੱਖ ਗੁਰਸਿੱਖ ਸੀਗੇ ਐਮਐਲਏ ਸਨ, ਸਾਰਿਆਂ ਨੇ ਜੋ ਉੱਥੇ ਤਾਰੀਫਾਂ ਦੇ ਪੁਲ ਬੰਨ੍ਹੇ ਆ, ਪੰਥ ਛੇਕੇ ਹੋਏ ਨਾਂ ਦੇ, ਉਹਨਾਂ ਦੇ ਇਹ ਸਦਕੇ ਅਕਾਲ ਤਖਤ ਸਾਹਿਬ ਦੇ ਸਪਸ਼ਟੀਕਰਨ ਲਿਆ ਜਾਵੇ ਵੀ ਤੁਸੀਂ ਕਿਸ ਦੇ ਵਿੱਚ ਕਿਉਂ ਉਹਨਾਂ ਦੇ ਵਿੱਚ ਰੋਟੀ-ਬੇਟੀ ਦੀ ਸਾਂਝ ਨਹੀਂ ਰੱਖੀ ਜਾਂਦੀ, ਇਹ ਸਿੱਖ ਸਮਾਜ ਹੈ।